ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪਾਰਟੀ ਵਰਕਰਾਂ ਤੇ ਆਗੂਆਂ ਦੇ ਵਿੱਚ ਭਾਰੀ ਰੋਸ ਹੈ, ਜਿੱਥੇ ਕਿ ਬੀਤੀ ਦੇਰ ਰਾਤ ਈਡੀ ਵੱਲੋਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪਾਰਟੀ ਵਰਕਰਾਂ ਤੇ ਆਗੂਆਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਇਸੇ ਦੇ ਹੀ ਤਹਿਤ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੀ ਅਗਵਾਈ ਹੇਠ ਵੱਡੀ ਗਿਣਤੀ 'ਚ ਇਕੱਠ ਹੋਏ ਪਾਰਟੀ ਵਰਕਰਾਂ ਤੇ ਆਗੂਆਂ ਦੇ ਵੱਲੋਂ ਜਿੱਥੇ ਬੀਜੇਪੀ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਗਈ, ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਕਿਹਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਈਡੀ ਵੱਲੋਂ ਨਹੀਂ, ਬੀਜੇਪੀ ਦੇ ਵੱਲੋਂ ਹੋਈ ਹੈ, ਸੋ ਪ੍ਰਧਾਨ ਮੰਤਰੀ ਮੋਦੀ ਅਤੇ ਅਮਿਤ ਸ਼ਾਹ ਦੇ ਵੱਲੋਂ ਕੀਤੀ ਗਈ ਹੈ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ, ਆਗੂਆਂ ਦੇ ਵਿੱਚ ਰੋਸ ਜਿਹੜਾ ਉਹ ਪਾਇਆ ਜਾ ਰਿਹਾ ਹੈਗਾ ਔਰ ਉਹਨਾਂ ਦੀ ਸਪੋਰਟ ਦੇ ਵਿੱਚ, ਹਿਮਾਇਤ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਗਏ ਨੇ। ਇਸ ਵਕਤ ਮੈਂ Ludhiana ਦੇ ਚੰਡੀਗੜ੍ਹ ਰੋਡ ਤੇ ਮੌਜੂਦ ਹਾਂ, ਜਿੱਥੇ ਖੁਦ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜਿਹੜੇ ਨੇ ਆਪਣੇ ਕਾਰਜਕਰਤਾ ਦੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੋਲਾ ਸਾਹਿਬ, INDIA NEWS PUNJAB ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੇਜਰੀਵਾਲ ਦੀ ਗ੍ਰਿਫਤਾਰੀ ਈਡੀ ਵੱਲੋਂ ਜਿਹੜੀ ਕੀਤੀ ਗਈ ਹੈ, ਵਾਰ-ਵਾਰ ਕਿਹਾ ਜਾ ਰਿਹਾ ਸੀਗਾ ਕਿ ਸੰਮਨ ਦਿੱਤੇ ਜਾ ਰਹੇ ਹਨ, ਲੇਕਿਨ ਅੱਜ ਗ੍ਰਿਫਤਾਰੀ ਹੋ ਗਈ, ਕੱਲ ਰਾਤ ਗ੍ਰਿਫਤਾਰੀ ਹੋ ਗਈ।
ਇਹ ਈਡੀ ਵੱਲੋਂ ਨਹੀਂ ਕੀਤੀ ਗਈ, ਇਹ ਭਾਜਪਾ ਵੱਲੋਂ ਕੀਤੀ ਗਈ ਹੈ, ਮੋਦੀ ਵੱਲੋਂ ਕੀਤੀ ਗਈ ਆ, ਕਿਉਂਕਿ ਇਹ ਬੁਖਲਾਏ ਹੋਏ ਨੇ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਕੋ ਇੱਕ ਸ਼ਖਸ ਹੈ ਜਿਹੜਾ ਸ਼੍ਰੀ ਅਰਵਿੰਦ ਕੇਜਰੀਵਾਲ, ਇੱਕ ਇਮਾਨਦਾਰ ਤੇ ਕਰਮਸ਼ੀਲ ਹੈ, ਜਿਹੜਾ ਜਿਹੜਾ ਲੋਕਾਂ ਦੀ ਗੱਲ ਕਰਦਾ, ਜਿਹੜਾ ਮਤਲਬ ਕਿ ਲੋਕਾਂ ਦੀ ਸਿਹਤ ਦੀ ਗੱਲ ਕਰਦਾ, ਜਿਹੜਾ ਲੋਕਾਂ ਦੀ ਪੜ੍ਹਾਈ ਦੀ ਗੱਲ ਕਰਦਾ ਵਾ, ਜਿਹੜਾ ਲੋਕਾਂ ਰੁਜ਼ਗਾਰ ਦੀ ਗੱਲ ਕਰਦਾ, ਤੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨਾ ਮਰਜ਼ੀ ਦਬਾ ਲੈਣ, ਸੱਚਾਈ ਕਦੇ ਦਬਦੀ ਨਹੀਂ ਹੈਗੀ। ਔਰ ਇਹ ਸੱਚ ਦਾ ਮਤਲਬ ਕਿ ਝੂ ਜਿਹੜਾ ਝੂਠ ਦਾ ਪਲੰਦਾ ਇਹ ਮਤਲਬ ਕਿ ਮੜ ਰਹੇ ਨੇ ਤੇ ਉਹ ਸਾਹਮਣੇ ਆ ਜਾਣਾ ਵਾ, ਤੇ ਉਹ ਸੱਚ ਹਮੇਸ਼ਾ ਜਿੱਤ ਹੁੰਦੀ ਹੈ ਤੇ ਦੇਰ ਆ ਅੰਧੇਰ ਨਹੀਂ ਹੈਗਾ। ਔਰ ਲੋਕ ਜਾਣਦੇ ਨੇ, ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਜੋ ਮਤਲਬ ਕਿ ਸਿਹਤ ਦੀ ਗੱਲ ਕੀਤੀ ਹੈ, ਮਤਲਬ ਪੂਰੇ ਦੁਨੀਆ ਦੇ ਵਿੱਚ ਸਿਹਤ ਸੇਵਾਵਾਂ ਫਰੀ ਦਿੱਤੀਆਂ ਜਾਂਦੀਆਂ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਦਿੱਤੀਆਂ, ਤੇ ਅੱਜ ਲੋਕ ਉਹਨਾਂ ਦੇ ਨਾਲ ਨੇ। ਅੱਜ ਪੜ੍ਹਾਈ ਦੀ ਗੱਲ ਕਰਦੇ ਹਾਂ, ਅੱਜ ਨੌਜਵਾਨੀ ਨੂੰ, ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕੀਤੀ ਹੈ ਤੇ ਅੱਜ ਲੋਕ ਉਹਨਾਂ ਦੇ ਨਾਲ ਨੇ। ਤੇ ਇਸ ਕਰਕੇ ਅੱਜ ਭਾਜਪਾ ਜਿਹੜੀ ਬੁਖਲਾਈ ਹੋਈ ਆ, ਉਹਨੂੰ ਲੱਗਦਾ ਵੀ ਸਾਡੀ ਸਰਕਾਰ ਨਹੀਂ ਆਉਣੀ ਤੇ ਸਾਡੇ ਬਲਕਿ ਇਹ ਰੋੜਾ ਵਾ, ਤੇ ਅੱਜ ਕਹਿ ਸਕਦੇ ਆ ਦੁਸ਼ਮਣੀ ਕੱਢ ਰਹੇ ਨੇ, ਇਹ ਵੰਡੇਟਾ ਵਾ। ਤੇ ਅੱਜ ਇਸ ਕਰਕੇ ਉਹ ਈਡੀ ਨੇ ਗ੍ਰਿਫਤਾਰ ਨਹੀਂ ਕੀਤਾ, ਭਾਜਪਾ ਨੇ ਗ੍ਰਿਫਤਾਰ ਕੀਤਾ, ਮੋਦੀ ਨੇ ਖੁਦ ਗ੍ਰਿਫਤਾਰ ਕੀਤਾ, ਗ੍ਰਹਿ ਮਤਲਬ ਕਿ ਅਮਿਤ ਸ਼ਾਹ ਨੇ ਖੁਦ ਗ੍ਰਿਫਤਾਰ ਕੀਤਾ ਵਾ। ਪਰ ਸੱਚ ਕਦੇ ਦਬਦਾ ਨਹੀਂ ਹੈਗਾ, ਸੱਚ ਕਦੇ ਛੁਪਦਾ ਨਹੀਂ ਹੈਗਾ, ਔਰ ਸਾਹਮਣੇ ਆਊਗਾ, ਬਿਲਕੁਲ ਘਬਰਾਓ ਨਾ ਤੇ ਨਿਸ਼ਚਿੰਤ ਹੋ ਜਾਓ, ਲੋਕ ਨਾਲ ਨੇ, ਲੋਕਾਂ ਨੂੰ ਪਤਾ ਵੀ ਕੌਣ ਕੰਮ ਕਰ ਰਿਹਾ।
ਪੰਜਾਬ ਦੇ ਵਿੱਚ ਇਲੈਕਸ਼ਨ ਹੋਣੇ ਆ, ਚਾਹੇ ਅਖੀਰ ਦੇ ਵਿੱਚ ਹੋਣੇ ਆ, ਸੱਤਵੇਂ ਚਰਨ 'ਚ ਹੋਣੇ ਆ। ਮਾਨ ਸਾਹਿਬ ਦੇ ਬਿਆਨ ਕਿਤੇ ਭਾਰੀ ਤਾਂ ਨਹੀਂ ਪੈ ਗਿਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ?
ਲੋਕ ਲੋਕ ਬਹੁਤ ਸੂਝਵਾਨ ਨੇ, ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਹਾਂ ਆਪਾਂ, ਪੰਜਾਬ ਦੇ ਲੋਕ ਬਹੁਤ ਸੂਝਵਾਨ ਸਮਝਦਾਰ ਨੇ। ਮਤਲਬ ਕਿ ਪੰਜਾਬੀਆਂ ਨੇ ਹਮੇਸ਼ਾ ਨਵੀਂ ਪਿਰਤ ਪਾਈ ਆ, ਚਾਹੇ ਆਜ਼ਾਦੀ ਦੀ ਲੜਾਈ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਹਰੀ ਕ੍ਰਾਂਤੀ ਦੀ ਗੱਲ ਕਰਦੇ ਹਾਂ, ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਤੇ ਅੱਜ ਤੇਰਾਂ ਦੀ ਤੇਰਾਂ ਸੀਟਾਂ ਪੰਜਾਬੀ ਆਮ ਆਦਮੀ ਪਾਰਟੀ ਨੂੰ ਦੇਣਗੇ, ਕਿਉਂਕਿ ਦੋ ਸਾਲ ਦੇ ਵਿੱਚ ਜੋ ਇਤਿਹਾਸਕ ਕੰਮ ਕੀਤੇ ਨੇ ਆਪਣੇ ਮਾਨ ਸਾਹਿਬ ਨੇ, ਤੇ ਉਸ ਮੁਤਾਬਕ ਸੌ ਪਰਸੈਂਟ ਸੀਟਾਂ ਮਿਲਣਗੀਆਂ। ਔਰ ਤੁਹਾਨੂੰ ਦੱਸਣਾ ਚਾਹੁੰਦੇ ਆ ਤੇ ਇਹ ਜਿੰਨੇ ਮਰਜ਼ੀ ਇੱਥੇ ਐਸੇ ਹੱਥ ਕੰਡੇ ਅਪਣਾ ਲੈਣ, ਤੇ ਅੱਜ ਹੋਇਆ ਕੀ ਹੈ, ਅੱਜ ਮਤਲਬ ਕਿ ਬੀਫ ਕੰਪਨੀ ਜਿਹੜੀ ਮਤਲਬ ਕਿ ਪਾਕਿਸਤਾਨ ਨੂੰ ਮਤਲਬ ਕਿ ਸਪਲਾਈ ਕਰਦੀ ਆ, ਉਹ ਤੋਂ ਢਾਈ ਸੌ ਕਰੋੜ ਰੁਪਈਆ ਢਾਈ ਸੌ ਕਰੋੜ ਰੁਪਈਆ ਫੰਡ ਲਿਆ। ਕਾਹਦਾ ਲਿਆ, ਕਿਸ ਚੀਜ਼ ਦਾ ਲਿਆ ਵਾ? ਤੇ ਇਹ ਸਰ ਝੂਠ ਦਾ ਪਲੰਦਾ ਕਰਕੇ ਅੱਜ ਉਹਨਾਂ ਨੂੰ ਡਰ ਲੱਗਣ ਲੱਗ ਗਿਆ ਤੇ ਇਹ ਡਾਇਵਰਟ ਕਰ ਰਹੇ ਨੇ। ਤੁਹਾਨੂੰ ਦੱਸਣਾ ਚਾਹੁੰਦੇ,
ਬਾਰ-ਬਾਰ ਸੰਮਨ ਦਿੱਤੇ ਜਾ ਰਹੇ ਸੀ ਈਡੀ ਵੱਲੋਂ, ਈਡੀ ਵੱਲੋਂ ਕਿਹਾ ਜਾ ਰਿਹਾ ਕਿ ਸੰਮਨ ਤੇ ਪੇਸ਼ ਨਹੀਂ ਹੋਏ, ਇਸ ਕਰਕੇ
ਈਡੀ ਈਡੀ ਵੱਲੋਂ ਸੰਮਣ ਨਹੀਂ ਸੀ, ਉਹ ਸੰਮਣ ਸੀਗੇ ਭਾਜਪਾ ਵੱਲੋਂ। ਉਹਦੇ 'ਚ ਮਤਲਬ ਕਿ ਅਰਵਿੰਦ ਕੇਜਰੀਵਾਲ ਦਾ ਕੋਈ ਰੋਲ ਹੀ ਹੈ ਨਹੀਂਗਾ, ਕੋਈ ਮਤਲਬ ਕਿ ਇਸ ਤਰ੍ਹਾਂ ਦਾ ਕੰਮ ਹੀ ਨਹੀਂ ਹੋਇਆ ਤੇ ਜਾਣਬੁੱਝ ਕੇ ਸੰਮਣ ਦਿੱਤੇ ਜਾਂਦੇ ਸੀ। ਉਹ ਸੰਮਣ ਇਸੇ ਕਰਕੇ ਦਿੱਤੇ ਜਾਂਦੇ ਵੀ ਮਤਲਬ ਕਿ ਵੋਟਾਂ ਦੇ ਨੇੜੇ ਜਾ ਕੇ ਗ੍ਰਿਫਤਾਰ ਕੀਤਾ ਜਾਊਗਾ, ਗ੍ਰਿਫਤਾਰ ਕਰਕੇ ਤੇ ਸ਼ਾਇਦ ਸਾਡੀ ਸਰਕਾਰ ਬਣ ਜੂਗੀ, ਭਾਜਪਾ ਨੂੰ ਇਹ ਲੱਗਦਾ ਸੀਗਾ। ਪਰ ਭਾਜਪਾ ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲਵੇ, ਮੋਦੀ ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲਵੇ ਔਰ ਅਮਿਤ ਸ਼ਾਹ ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲਵੇ, ਤੇ ਸੌ ਪਰਸੈਂਟ ਮੋਦੀ ਹਰੂਗਾ ਔਰ ਮਤਲਬ ਕਿ ਇਹਨਾਂ ਦਾ ਮਤਲਬ ਕਿ ਜਿਹੜਾ ਮਤਲਬ ਕਿ ਕਾਲ ਚਲਾਣਾ ਹੋਊਗਾ ਸੌ ਪਰਸੈਂਟ।
ਆਮ ਆਦਮੀ ਪਾਰਟੀ ਦੇ ਹਰ ਪੰਜਾਬ ਦੇ ਹਰ ਕਾਰਜਕਰਤਾ ਦੇ ਵਿੱਚ ਕਿਤੇ।